ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਜਿੱਦਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਇੱਕ ਬਹੁਤ ਇੱਕ ਵੱਡੀ ਜਿਹੜੀ ਮੁਸੀਬਤ ਸਾਡੇ ਉੱਪਰ ਪਈ ਆ, ਜਿਹੜਾ ਹੜ੍ਹ ਆ ਚੁੱਕਾ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਪਾਣੀ ਦੇ ਨਾਲ ਲੋਕ ਜਿਹੜੇ ਆ ਹਾਦਸਾਗ੍ਰਸਤ ਹੋਏ ਨੇ, ਉਹਨਾਂ ਲਈ ਇਹ ਸੇਵਾ ਜਿਹੜੀ ਆ ਅਸੀਂ ਅ, ਤਿਆਰ ਕੀਤੀ ਆ। ਔਰ ਇਹ ਅੱਜ ਤੋਂ ਨਹੀਂ ਆ, ਅੱਜ ਤੋਂ ਜਦੋਂ ਦਾ ਬਾਰਿਸ਼ਾਂ ਸ਼ੁਰੂ ਹੋਈਆਂ, ਅੱਜ ਦਸ ਦਿਨ ਹੋ ਗਏ ਆ, ਅਸੀਂ ਜਿਹੜਾ ਰਾਸ਼ਨ ਇਹ ਵੰਡ ਰਹੇ ਆ। ਔਰ ਰੂਟੀਨ ਦੇ ਵਿੱਚ ਵੀ ਜਿਹੜਾ ਵਾ ਪੰਜ ਹਜ਼ਾਰ ਪਰਿਵਾਰ ਨੂੰ ਖਾਂਬਰਾ ਚਰਚ ਜਿਹੜੀ ਆ ਹਰ ਮਹੀਨੇ ਰਾਸ਼ਨ ਦਿੰਦੀ ਆ। ਅਗਰ ਪਿਛਲੇ ਸਮੇਂ ਦੀ ਗੱਲ ਕਰ ਲਈਏ ਵੀ ਜਦੋਂ ਕੇਰਲਾ ਦੇ ਵਿੱਚ ਬਾੜ੍ਹ ਆਈ, ਉਦੋਂ ਵੀ ਦੋ ਕਰੋੜ ਰੁਪਏ ਦਾ ਰਾਸ਼ਨ ਜਿਹੜਾ ਪਾਸਟਰ ਅੰਕੁਰ ਯੂਸਫ ਨਰੂਲਾ ਜੀ ਨੇ ਭੇਜਿਆ, ਖਾਂਬਰਾ ਚਰਚ ਨੇ ਭੇਜਿਆ। ਔਰ ਉਸ ਤੋਂ ਬਾਅਦ ਅਗਰ ਅਸੀਂ- ਅਸੀਂ ਕਰੋਨਾ ਮਹਾਮਾਰੀ ਦੀ ਗੱਲ ਕਰ ਲਈਏ, ਕਰੋਨਾ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ oxygen concentrator, oximeter, sanitizer, mask ਵਗੈਰਾ ਦੀ ਸੇਵਾ ਕੀਤੀ ਔਰ ਰਾਸ਼ਨ ਦੀ ਬਹੁਤ ਵੱਡੀ ਸੇਵਾ ਕੀਤੀ ਪੂਰੇ ਪੰਜਾਬ ਦੇ ਵਿੱਚ। ਅਗਰ ਅੱਜ ਪੰਜਾਬ ਦੇ ਵਿੱਚ ਕੋਈ ਮੁਸੀਬਤ ਪਈ ਆ ਤੇ ਕ੍ਰਿਸਚਨ ਭਾਈਚਾਰਾ ਪੂਰਾ ਡਟ ਕੇ ਨਾਲ ਖੜਾ ਵਾ। ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਜਿਹੜੇ ਨੇ ਉਹ ਨਾਲ ਖੜੇ ਨੇ, ਉਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਨੇ। ਪੂਰੀਆਂ ਟੀਮਾਂ ਬਣਾ ਕੇ ਉਹਨਾਂ ਨੇ ਇਹ ਕਿਹਾ ਵੀ ਸਾਰਿਆਂ ਨੂੰ ਜਿਹੜਾ ਵਾ ਰਾਸ਼ਨ ਦੇਵੋ, ਕਿਸੇ ਨੂੰ ਕੋਈ ਕਮੀ ਨਹੀਂ ਹੋਣੀ ਚਾਹੀਦੀ। ਸਾਡੀਆਂ ਟੀਮਾਂ ਪੰਜਾਬ ਦੇ ਪੂਰੇ ਹਰ ਇੱਕ ਕੋਨੇ ਦੇ ਵਿੱਚ ਹੈ, ਜਿੱਦਾਂ ਗੁਰਦਾਸਪੁਰ ਦੇ ਵਿੱਚ ਖਾਸ ਕਰਕੇ ਵੇਖ ਲਈਏ, ਡੇਰਾ ਬਾਬਾ ਨਾਨਕ ਦੇ ਵਿੱਚ ਵੇਖ ਲਈਏ, ਅਜਨਾਲਾ ਦੇ ਵਿੱਚ, ਰਮਦਾਸ ਦੇ ਵਿੱਚ, ਜਿੱਦਾਂ ਫਾਜ਼ਿਲਕਾ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ। ਔਰ ਖੁਦ ਅੱਜ ਮੈਂ ਵੀ ਅ, ਸੁਲਤਾਨਪੁਰ ਲੋਧੀ ਜਾ ਰਿਹਾ। ਉੱਥੇ ਜਾ ਕੇ ਅ, ਸਾਡੇ ਲੋਕ ਜਿਹੜੇ ਨੇ ਬੋਟਾਂ ਦੇ ਵਿੱਚ ਸਾਡੇ ਵਲੰਟੀਅਰ ਸੇਵਾ ਕਰ ਰਹੇ ਨੇ ਔਰ ਇਹ ਧਰਮ ਜਾਤ ਤੋਂ ਉੱਠ ਕੇ ਅਸੀਂ ਸੇਵਾ ਕਰ ਰਹੇ ਹਾਂ। ਇਹ ਬਿਲਕੁਲ ਮਾਨਵਤਾ ਦੀ ਸੇਵਾ ਵਾ। ਇਹ ਪਾਸਟਰ ਅੰਕੁਰ ਯੂਸਫ ਨਰੂਲਾ ਜੀ ਦੇ ਮਨ 'ਚ ਇਹ ਦਰਦ ਸੀ ਵੀ ਮੇਰੇ ਜਿਹੜੇ ਪੰਜਾਬ ਦੇ ਲੋਕ ਨੇ, ਮੇਰੇ ਜਿਹੜੇ ਭੈਣ ਭਰਾ ਵਾ, ਕੋਈ ਵੀ ਭੁੱਖਾ ਨਹੀਂ ਸੋਣਾ ਚਾਹੀਦਾ। ਔਰ ਸਾਡੀਆਂ ਸਾਰੀਆਂ ਕ੍ਰਿਸਚਨ ਜਥੇਬੰਦੀਆਂ ਜਿੰਨੀਆਂ ਵੀ ਆ, ਸਾਡੇ ਅ, ਲੋਕ ਸੇਵਾ ਕਰ ਰਹੇ ਨੇ। ਸਾਨੂੰ ਤੁਹਾਨੂੰ ਦੇਖਣ ਨੂੰ ਮਿਲੇਗਾ ਵੀ ਰੋਡ ਤੇ ਸਾਡੇ ਲੋਕ ਜਿਹੜੇ ਆ ਨਿਰਪੱਖ ਹੋ ਕੇ ਸੇਵਾ ਕਰ ਰਹੇ ਨੇ।
ਖਾਂਬਰਾ ਚਰਚ ਵੱਲੋਂ ਹੜ੍ਹ ਦੇ ਨਾਲ ਪ੍ਰਭਾਵਿਤ ਇਲਾਕਿਆਂ ਦੇ ਲਈ ਹੁਣ ਰਾਸ਼ਨ ਭੇਜਿਆ ਜਾ ਰਿਹਾ ਹੈ। ਤਾਂ ਪੰਜਾਬ ਦੇ ਕਈ ਜ਼ਿਲ੍ਹੇ ਇਸ ਵੇਲੇ ਹੜ੍ਹ ਦੇ ਨਾਲ ਪ੍ਰਭਾਵਿਤ ਨੇ, ਕਈ ਪਿੰਡਾਂ ਦੇ ਪਿੰਡ ਡੁੱਬ ਚੁੱਕੇ ਨੇ ਤੇ ਲੋਕਾਂ ਦੇ ਲਈ ਰਾਹਤ ਸਮੱਗਰੀ ਭੇਜਣ ਦੇ ਲਈ ਖਾਂਬਰਾ ਚਰਚ ਦੇ ਵੱਲੋਂ ਰਾਸ਼ਨ ਭੇਜਿਆ ਗਿਆ। ਦੱਸ ਦਈਏ ਕਿ ਸੇਵਾ ਪੰਜਾਬ ਰਾਜ ਮਿਨੋਰਿਟੀ ਕਮਿਸ਼ਨ ਚੇਅਰਮੈਨ ਗੌਰਵ ਮਸੀਹ ਦੇ ਵੱਲੋਂ ਵੱਧ ਚੜ੍ਹ ਕੇ ਕੀਤੀ ਜਾ ਰਹੀ ਹੈ। ਤੇ ਚੇਅਰਮੈਨ ਗੌਰਵ ਮਸੀਹ ਦਾ ਕਹਿਣਾ ਹੈ ਕਿ ਖਾਂਬੜਾ ਚਰਚ ਦੇ ਵੱਲੋਂ ਹਮੇਸ਼ਾ ਹੀ ਮੁਸ਼ਕਲ ਦੇ ਸਮੇਂ ਦੇ ਵਿੱਚ ਅਜਿਹੇ ਸਮਾਜ ਭਲਾਈ ਦੇ ਕੰਮ ਕੀਤੇ ਜਾਂਦੇ ਨੇ। ਕਰੋਨਾ ਸਮੇਂ ਵੀ ਰਾਸ਼ਨ ਵੰਡਿਆ ਗਿਆ ਤੇ ਕੇਰਲ ਦੇ ਵਿੱਚ ਜਦ ਭੂਚਾਲ ਆਇਆ, ਉਸ ਵੇਲੇ ਵੀ ਮਦਦ ਭੇਜੀ ਗਈ। ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਪੰਜਾਬ ਪਾਣੀ ਦੀ ਮਾਰ ਹੇਠ ਹੈ ਤੇ ਇਸ ਦੇ ਲਈ ਹੁਣ ਰਾਹਤ ਸਮੱਗਰੀ ਲੋਕਾਂ ਦੇ ਲਈ ਭੇਜੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਤੇ ਇਸ ਵੇਲੇ ਮੁਸ਼ਕਲਾਂ ਦਾ ਸਮਾਂ ਹੈ, ਪਰ ਪੰਜਾਬੀ ਹਮੇਸ਼ਾ ਪੰਜਾਬੀਆਂ ਦੇ ਨਾਲ ਖੜੇ ਰਹਿੰਦੇ ਨੇ। ਇਸੇ ਤਰੀਕੇ ਨਾਲ ਅਸੀਂ ਲੋਕ ਵੀ ਇੱਕ ਦੂਜੇ ਦੇ ਨਾਲ ਖੜੇ ਹੋ ਕੇ ਮਦਦ ਕਰਾਂਗੇ।
ਗੱਲ ਕਰੀਏ ਤਾਂ ਹੁਣ ਜਲੰਧਰ ਜ਼ਿਲ੍ਹੇ 'ਚ ਵੀ ਪਾਣੀ ਜਿਹੜਾ ਵੱਧਦਾ ਜਾ ਰਿਹਾ ਹੈਗਾ, ਤੇ ਇੱਥੇ ਕੀ ਕੀ ਡਿਮਾਂਡਸ ਆਈਆਂ ਨੇ ਜਾਂ ਕੋਈ ਗੱਲਬਾਤ ਹੋਈ ਪ੍ਰਸ਼ਾਸਨ ਨਾਲ ਜਲੰਧਰ ਜ਼ਿਲ੍ਹੇ ਨੂੰ ਲੈ ਕੇ?
ਹਾਂਜੀ, ਮੇਰੀ ਡੀਸੀ ਸਾਹਿਬ ਨਾਲ ਗੱਲ ਹੋਈ ਸੀ। ਡੀਸੀ ਸਾਹਿਬ ਪੂਰੇ ਇੱਕ ਇੰਤਜ਼ਾਮ ਆਪਣੇ ਕਰ ਰਹੇ ਆ। ਪ੍ਰਸ਼ਾਸਨ ਨਾਲ ਸਾਡੀ ਮੀਟਿੰਗਾਂ ਚੱਲ ਰਹੀਆਂ। ਕੱਲ੍ਹ ਵੀ ਮੈਂ ਡੀਜੀਪੀ ਸਾਹਿਬ ਦੇ ਨਾਲ ਔਰ ਚੀਫ ਸੈਕਟਰੀ ਸਾਹਿਬ ਦੇ ਨਾਲ ਮੀਟਿੰਗਾਂ ਕਰਕੇ ਆਇਆ। ਔਰ ਤੁਸੀਂ ਦੇਖਦੇ ਹੋਵੋਗੇ ਉੱਪਰ ਅਸੀਂ ਟੋਲ ਫ੍ਰੀ ਨੰਬਰ ਦਿੱਤਾ ਵਾ। ਕੋਈ ਵੀ ਸਾਨੂੰ ਅਗਰ ਜਲੰਧਰ ਤੋਂ, ਲੁਧਿਆਣੇ ਤੋਂ, ਪੂਰੇ ਪੰਜਾਬ ਤੋਂ ਕਿਤੋਂ ਵੀ ਫੋਨ ਕਰਦਾ ਵਾ ਤੇ ਸਾਡੀਆਂ ਟੀਮਾਂ ਉੱਥੇ ਜਿਹੜਾ ਵਾ ਪਹੁੰਚ ਜਾਂਦੀਆਂ ਵਾ। ਉਸੇ ਟਾਈਮ ਪਹੁੰਚ ਕੇ ਤੇ ਅਸੀਂ ਲੋਕਾਂ ਨੂੰ ਰਾਸ਼ਨ ਦਿੰਦੇ ਹਾਂ। ਹੋਰ ਵੀ ਜਿਹੜਾ ਜ਼ਰੂਰਤ ਦਾ ਸਮਾਨ ਹੈ ਉੱਥੇ ਪਹੁੰਚਾਇਆ ਜਾਂਦਾ ਵਾ। ਜਿੱਦਾਂ ਹੁਣ ਤੁਸੀਂ ਅ, ਦੇਖਿਆ ਵੀ ਅਸੀਂ ਜਿਹੜਾ ਪੈਕੇਟ ਬਣਾ ਰਹੇ ਹਾਂ, ਉਹ ਦੋ ਤੋਂ ਤਿੰਨ ਹਜ਼ਾਰ ਰੁਪਏ ਦਾ ਪੈਕੇਟ ਹੈਗਾ। ਉਹਦੇ ਵਿੱਚ ਅ, ਪੂਰੇ ਮਸਾਲੇ, ਅ, ਚਾਵਲ, ਦਾਲਾਂ, ਹੋਰ ਜਿਹੜਾ ਜ਼ਰੂਰਤੀ ਘਰ ਦਾ ਸਮਾਨ ਆ, ਉਹ ਵੀ ਅਸੀਂ ਦੇ ਰਹੇ। ਨਾਲ ਜੋ ਸਾਡੀਆਂ ਲੇਡੀਜ਼ ਭੈਣਾਂ, ਉਹਨਾਂ ਦੇ ਜਿਹੜੇ ਕੋਈ ਸਮਾਨ ਜ਼ਰੂਰੀ, ਉਹ ਵੀ ਅਸੀਂ ਦੇ ਰਹੇ ਹਾਂ, ਦਵਾਈਆਂ ਦੇ ਰਹੇ ਹਾਂ, ਨਾਲ ਤਰਪਾਲਾਂ ਦੇ ਰਹੇ ਹਾਂ, ਮੱਛਰਦਾਨੀਆਂ ਦੇ ਰਹੇ ਹਾਂ ਔਰ ਹੋਰ ਵੀ ਜਿਹੜੀਆਂ ਡਿਮਾਂਡ ਸਾਨੂੰ ਆ ਰਹੀਆਂ ਵਾ ਤੇ ਅਸੀਂ ਉਹ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਗੌਰਵ ਜੀ, ਰਾਸ਼ਨ ਤਾਂ ਹਰ ਕੋਈ ਇੱਥੇ ਲੈ ਕੇ ਪਹੁੰਚ ਰਿਹਾ, ਪਰ ਜਦੋਂ ਕਹਿ ਰਹੇ ਨੇ ਕਿ ਜਦੋਂ ਪਾਣੀ ਘਟੇਗਾ, ਕਈਆਂ ਦੇ ਮਕਾਨ ਢਹਿ ਗਏ ਨੇ ਜਾਂ ਕਈਆਂ ਦੇ ਅਹ, ਜਿਹੜਾ ਆਰਥਿਕ ਸਥਿਤੀ ਬਹੁਤ ਜ਼ਿਆਦਾ ਵਿਗੜ ਗਈ ਹੈ, ਉਦੋਂ ਬਹੁਤ ਜ਼ਿਆਦਾ ਲੋੜ ਪਵੇਗੀ, ਤੇ ਉਹਨੂੰ ਲੈ ਕੇ ਕੀ ਪਲੈਨਿੰਗ?
ਜੀ, ਉਹਦੇ ਲਈ ਸਾਡੇ ਜਿੱਦਾਂ ਆਤਮਿਕ ਪਿਤਾ ਪਾਸਟਰ ਅੰਕੁਰ ਨਰੂਲਾ ਜੀ ਨੇ, ਉਹਨਾਂ ਪਿੱਛੇ ਵੀ ਕਈ ਪਰਿਵਾਰਾਂ ਨੂੰ ਪੂਰੇ ਪੰਜਾਬ ਦੇ ਵਿੱਚ ਅ, ਧਰਮਜਾਤ ਤੋਂ ਉੱਠ ਕੇ ਲੋਕਾਂ ਦੇ ਘਰ ਬਣਾ ਕੇ ਦਿੱਤੇ ਆ। ਜਿਨ੍ਹਾਂ ਦਾ ਕੋਈ ਵੀ ਨੁਕਸਾਨ ਹੋਇਆ ਵਾ, ਉਹਨਾਂ ਦੇ ਵਿੱਚ ਜਿਹੜੀ ਅ, ਸੰਭਵ ਸ- ਜਿਹੜੀ ਸੇਵਾ ਹੈਗੀ, ਉਹ ਵੀ ਅਸੀਂ ਕਰਾਂਗੇ। ਔਰ ਜਦੋਂ ਇਹ ਮਹਾਮਾਰੀ ਜਦੋਂ ਫੈਲਣੀ ਆ, ਜਦੋਂ ਪਾਣੀ ਘਟਣਾ ਵਾ, ਜਿਹੜੇ ਡੰਗਰ ਮਰੇ ਆ ਜਾਂ ਕੋਈ ਹੋਰ ਅ, ਜਿਹੜੇ ਜਾਨਵਰ ਮਰੇ, ਉਹਨਾਂ ਦੀ ਸ- ਜਿਹੜੇ ਨਾਲ ਜਿਹੜੀ ਮਹਾਮਾਰੀ ਜਿਹੜੀ ਫੈਲਣੀ, ਉਹਦੇ ਲਈ ਅਸੀਂ ਟੀਮਾਂ ਪਹਿਲਾਂ ਤੋਂ ਹੀ ਬਣਾ ਰਹੇ ਹਾਂ। ਜਿਹੜੀਆਂ ਡਾਕਟਰਾਂ ਦੀਆਂ ਟੀਮਾਂ ਸਾਡੀਆਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਾ ਕੇ, ਹਰ ਗਰਾਊਂਡ ਲੈਵਲ ਤੇ ਜਾ ਕੇ ਸੇਵਾ ਕਰਨਗੀਆਂ ਔਰ ਜਾਂ ਦਵਾਈਆਂ ਦੀਆਂ ਸੇਵਾ ਜਾਂ ਹੋਰ ਵੀ ਜਿਹੜੇ ਜ਼ਰੂਰਤ ਦਾ ਕੋਈ ਸਮਾਨ ਹੋਏਗਾ, ਉਦੋਂ ਵੀ ਲੋਕਾਂ ਤੱਕ ਪਹੁੰਚਦਾ ਕਰ ਦਿੱਤਾ ਜਾਏਗਾ।
ਤੁਸੀਂ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਵੀ ਹੋ, ਐਜ਼ ਅ ਚੇਅਰਮੈਨ ਹੋਰ ਮਿਨੋਰਟੀ ਕਮਿਸ਼ਨ ਨੂੰ ਕੀ ਕੀ?
ਜੀ, ਮੈਂ ਮੇਰੇ ਧਿਆਨ ਦੇ ਵਿੱਚ ਨਾ ਇੱਕ ਮਸਲਾ ਆਇਆ ਸੀ ਵੀ ਪਿਛਲੇ ਦਿਨਾਂ ਦੇ ਵਿੱਚ ਕੋਈ ਲੋਕ ਧਰਮ ਨੂੰ ਲੈ ਕੇ, ਜਾਤ ਨੂੰ ਲੈ ਕੇ ਅ, ਗੱਲ ਕਰ ਰਹੇ ਨੇ। ਕੋਈ ਮੇਰੇ ਕੋਲ ਵੀਡੀਓ ਵੀ ਆਈਆਂ ਸੀ ਔਰ ਮੇਰੇ ਮਿਨੋਰਟੀ ਕਮਿਸ਼ਨ ਦੇ ਵਿੱਚ ਮੇਰੇ ਕੋਲ ਕੰਪਲੇਂਟਾਂ ਵੀ ਆਈਆਂ ਵੀ ਕੋਈ ਧਰਮ ਜਾਤ ਨੂੰ ਲੈ ਕੇ ਲੋਕ ਗੱਲ ਕਰ ਰਹੇ ਨੇ। ਔਰ ਉਹਨਾਂ ਦੇ ਉੱਪਰ ਮੇਰੀ ਕੱਲ ਡੀਜੀਪੀ ਸਾਹਿਬ ਨਾਲ ਮੀਟਿੰਗ ਹੋਈ ਆ ਔਰ ਜਿਹੜੇ ਵੀ ਲੋਕ ਧਰਮ ਦਾ ਨਾਮ ਲੈ ਕੇ ਜਾਂ ਜਾਤ ਦਾ ਨਾ- ਨਾਮ ਲੈ ਕੇ ਕੋਈ ਵਿਤਕਰਾ ਕਰਨਗੇ, ਕਿਉਂਕਿ ਜਿਹੜੀ ਮਹਾਮਾਰੀ ਆ ਇਹ ਸਾਰੇ ਲੋਕਾਂ ਦੇ ਉੱਪਰ ਪਈ ਹੈ, ਧਰਮ ਜਾਤ ਤੇ ਨਹੀਂ ਕਿਸੇ ਤੇ ਵੀ ਪਈ, ਔਰ ਜਿਹੜਾ ਕੋਈ ਧਰਮ ਜਾਤ ਨੂੰ ਲੈ ਕੇ ਟਾਰਗੇਟ ਕਰੇਗਾ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਵੀ ਜ਼ਰੂਰ ਕੀਤੀ।